ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਆਪਾਂ ਅੱਜ ਪਹੁੰਚਾਂਗੇ ਪਿੰਡ ਜੈਤੋ। ਜੈਤੋ ਪਿੰਡ ਆਪਾਂ ਬਣਾ ਰਹੇ ਹਾਂ ਜੀ ਦਸ ਐਚਪੀ ਸੋਲਰ ਮੋਟਰ ਦੇ ਪ੍ਰੋਜੈਕਟ ਦੇ ਪਿੱਲਰ। ਦੋਸਤੋ, ਆਪਾਂ ਇਹ ਟੋਆ ਜਿਹੜਾ ਤਿੰਨ ਫੁੱਟ ਡੂੰਘਾ ਕੱਢਿਆ ਹੈਗਾ। ਤਿੰਨ ਫੁੱਟ ਟੋਆ ਕੱਢ ਕੇ ਇਹਦੇ ਵਿੱਚ ਮਟੀਰੀਅਲ ਆ ਜਿਹੜਾ ਆਪਾਂ ਭਰ ਰਹੇ ਹੈਗੇ। ਦੋਸਤੋ, ਆਪਾਂ ਇਸ ਨੂੰ ਜਿਹੜਾ ਪਿੱਲਰ ਬਣ ਕੇ ਤਿਆਰ ਹੁੰਦਾ, ਉਹ ਤੁਹਾਨੂੰ ਅੱਜ ਦਿਖਾਉਣੇ ਹੈਗੇ। ਇਸ ਤਰ੍ਹਾਂ ਪਿੱਲਰ ਆ ਜਿਹੜਾ ਬਣ ਕੇ ਇਹ ਤਿਆਰ ਹੋ ਜਾਂਦਾ ਹੈਗਾ। ਦੋਸਤੋ, ਆਪਾਂ ਇਹਨੂੰ ਜ਼ਮੀਨ ਤੋਂ ਫੁੱਟ ਇੱਕ ਫੁੱਟ ਉੱਚਾ ਰੱਖਿਆ ਹੋਇਆ ਹੈਗਾ। ਜਦੋਂ ਕਿ ਮੀਂਹ ਪੈਂਦਾ ਹੈਗਾ, ਬਾਰਿਸ਼ ਹੁੰਦੀ ਹੈਗੀ, ਥੱਲੇ ਪਾਣੀ ਆ ਜਾਂਦਾ ਹੈਗਾ। ਪਾਣੀ ਹੈ ਜਿਹੜਾ ਉਹ ਪੋਲ ਦੇ ਨਾਲ ਲੱਗਦਾ ਨਹੀਂ ਹੈਗਾ। ਪਿੱਲਰ ਆ ਜਿਹੜਾ ਇੱਕ ਫੁੱਟ ਉੱਚਾ ਰੱਖਿਆ, ਇਹਦੇ ਉੱਤੇ ਦੋਸਤੋ ਨਟ ਕੱਸੇ ਜਾਣਗੇ ਪਲੇਟ ਉੱਤੇ ਲੱਗ ਕੇ ਤੇ ਜ਼ਮੀਨ ਤੋਂ ਮਤਲਬ ਕਿ ਉੱਚਾ ਵਗ ਜੂਗਾ ਇਹ। ਦੋਸਤੋ, ਇਹਦੇ ਨਾਲ ਮਤਲਬ ਕਿ ਜਰ ਨਹੀਂ ਪੈਂਦੀ, ਹੋਰ ਪਿੱਲਰ ਪੋਲ ਆ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ ਗਾ। ਦੋਸਤੋ, ਜਿਹੜਾ ਇਹ ਬੋਰ ਆ ਤੁਸੀਂ ਦੇਖ ਰਹੇ ਹੋਵੋਗੇ, ਇਹ ਚਾਰ ਸੌ ਫੁੱਟ ਡੂੰਘਾ ਬੋਰ ਹੈਗਾ। ਵਾਟਰ ਲੈਵਲ ਆ ਜਿਹੜਾ ਇਹਦਾ ਅੱਸੀ ਫੁੱਟ ਦਾ ਵਾਟਰ ਲੈਵਲ ਹੈਗਾ। ਦੋਸਤੋ, ਆਪਾਂ ਇਹ ਤੁਹਾਨੂੰ ਵੀਡੀਓ ਪਾਣੀ ਪ੍ਰੋਜੈਕਟ ਲਾਵਾਂਗੇ ਜਿਹੜਾ, ਉਹਦੀ ਪਾਣੀ ਦੀ ਵੀਡੀਓ ਵੀ ਪਾਵਾਂਗੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੋਲਰ ਜਾਣਕਾਰੀ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਚੈਨਲ ਨੂੰ ਫੋਲੋ ਜ਼ਰੂਰ ਕਰੋ ਜੀ। Thank you.